ਅਤੇ ਬਹੁਤ ਸਾਲ ਮੈਂ ਸ਼ਰਾਬ ਦੇ ਵਿੱਚ ਗੁਜ਼ਾਰੇ ਅਤੇ ਇੱਕ ਲੀਵਰ ਦਾ ਅਟੈਕ ਵੀ ਮੇਰੇ 'ਤੇ ਹੋ ਗਿਆ। ਉਦੋਂ ਮੈਂ ਮੌਤ ਨੂੰ ਨੇੜਿਓਂ ਦੇਖਿਆ ਉਹ ਅਟੈਕ ਨੇ ਕਾਰਨ। ਪਹਿਲਾਂ ਤਾਂ ਮੈਂ ਵੱਡਾ ਸ਼ਰਾਬੀ ਬਣਿਆ, ਫਿਰ ਸ਼ਰਾਬ ਦਾ ਗੁਲਾਮ ਬਣ ਗਿਆ। ਮਾਂ ਨੂੰ ਜ਼ਰੂਰ ਫਿਕਰ ਹੋਇਆ, ਉਹ ਰੋਂਦੀ ਵੀ ਰਹੀ ਵੀ ਇਹ ਤਾਂ ਇਹੋ ਜਿਹਾ ਹੈ ਹੀ ਨਹੀਂ ਸੀਗਾ ਵੀ ਇਹ ਕਿਵੇਂ ਬਣ ਗਿਆ। ਘਰਾਂ ਵਾਲੀ ਵੀ ਰੋਣ ਦਾ, ਉਹਦਾ ਵੀ ਰੋਣਾ, ਪਹਿਲਾਂ ਤਾਂ ਰੋਣਾ ਸ਼ੁਰੂ ਹੋਇਆ, ਫਿਰ ਥੋੜ੍ਹੀ ਬਹੁਤੀ ਲੜਾਈ ਵੀ ਸ਼ੁਰੂ ਹੋਈ। ਮੇਰੀ ਸ਼ਰਾਬ ਛੱਡਣ 'ਚ ਵੀ ਮੇਰੀ ਘਰ ਵਾਲੀ ਅਤੇ ਮੇਰੀ ਮਾਂ ਦਾ ਵਧੀਆ ਯੋਗਦਾਨ ਆ। 19 'ਚ ਆ ਕੇ ਮੈਂ ਸ਼ਰਾਬ ਸਵੇਰੇ ਤੋਂ ਪੀਣੀ ਸ਼ੁਰੂ ਕੀਤੀ ਲੋਕਡਾਊਨ ਵੇਲੇ ਵੀ। ਪਹਿਲਾਂ ਤਾਂ ਊਂ ਪੀਂਦਾ ਸੀ ਟਾਈਮ ਨਾਲ 12-12 ਵਜੇ, ਫਿਰ 4 ਵਜੇ ਸਟਾਰਟ ਹੋ ਗਏ। ਜਦੋਂ ਅੱਖ ਖੁੱਲ੍ਹ ਜਾਣੀ ਵੀ ਉਦੋਂ ਪੈਗ ਲਾ ਲੈਣਾ। ਉਦੋਂ ਬਾਅਦ ਵੱਧਦਾ ਵੱਧਦਾ 20 'ਚ ਆ ਕੇ ਫਿਰ ਅਟੈਕ ਹੋਇਆ। ਜਦੋਂ ਮੈਂ ਸ਼ਰਾਬ ਛੱਡਣ ਦਾ ਜਮਾਂ ਪੱਕਾ ਮਨ ਬਣਾ ਲਿਆ ਵੀ ਜਾਂ ਤਾਂ ਹੁਣ ਮਰਾਂਗੇ ਜਾਂ ਸ਼ਰਾਬ ਪੀਵਾਂਗੇ, ਵੀ ਜਿੱਦੇ ਸ਼ਰਾਬ ਪੀ ਲਈ ਉੱਦੇ ਮਰਾਂਗੇ, ਇਹ ਗੱਲ ਸੋਚੀ ਹੋਈ ਸੀ ਮੇਰੀ। ਮੈਂ Ajitpal Singh, ਪਿੰਡ ਮੇਰਾ ਖੀਵਾ ਖੁਰਦਾ, ਜ਼ਿਲ੍ਹਾ ਮਾਨਸਾ। ਦੋਸਤੋ, ਅੱਜ ਕੁਝ ਮੈਂ ਆਪਦੇ ਬਾਰੇ ਗੱਲਾਂ ਕਰਨ ਲੱਗਿਆ। ਪੰਜਾਬ ਵਿੱਚ ਅੱਜ ਬਹੁਤ ਰੌਲਾ ਪੈ ਰਿਹਾ ਨਸ਼ਿਆਂ ਦਾ। ਕੁਝ ਸਮਾਂ ਪਹਿਲਾਂ ਮੈਂ ਵੀ ਨਸ਼ਿਆਂ ਦਾ ਬਹੁਤ ਆਦੀ ਰਿਹਾ। ਸ਼ਰਾਬ ਪੀਣ ਦੀ ਸ਼ੁਰੂਆਤ ਮੇਰੀ 10ਵੀਂ ਕਲਾਸ 'ਚ ਹੋਈ। 10ਵੀਂ ਦੇ ਵਿੱਚੋਂ ਮੈਂ ਪਾਸ ਹੋਇਆ ਅਤੇ ਵਧੀਆ ਨੰਬਰ ਲੈਤੇ ਅਤੇ ਪਿੰਡ 'ਚ ਇਲੈਕਸ਼ਨਾਂ ਦਾ ਮਾਹੌਲ ਸੀਗਾ ਅਤੇ ਉਹਦੇ ਕਰਕੇ ਸ਼ਰਾਬ ਸਾਡੇ ਘਰੇ ਹੁੰਦੀ ਵੀ ਸੀ ਲਗਭਗ ਪਹਿਲਾਂ ਵੀ, ਕਿਉਂਕਿ ਸ਼ਰਾਬ ਦੇ ਠੇਕੇਦਾਰਾਂ ਨਾਲ ਸਾਡੇ ਵਧੀਆ ਆਉਣੀ ਜਾਣੀ ਰਹੀ, ਰਿਸ਼ਤੇਦਾਰ ਸ਼ਰਾਬ ਦੇ ਠੇਕੇ ਲੈਂਦੇ ਰਹੇ, ਆਪ ਵੀ ਮੇਰੇ ਪਿਓ ਨੇ ਹਿੱਸੇ ਪੱਤੇ ਰਹੇ। ਉਹਦੇ ਕਰਕੇ ਸ਼ਰਾਬ ਘਰੇ ਪਈ ਸੀ, ਬੀਅਰ ਪਈ ਸੀਗੀ, ਉਹ ਅਸੀਂ ਤਿੰਨ ਚਾਰ ਦੋਸਤਾਂ ਨੇ ਰਲ ਮਿਲ ਕੇ ਪੀ ਲਈ। ਉਸ ਤੋਂ ਬਾਅਦ ਫੇਰ ਨਹੀਂ ਕੋਈ ਐਡਾ ਸੀ ਕਾਰਨ ਬਣਿਆ। ਫੇਰ 12ਵੀਂ ਕਲਾਸ 'ਚ ਕਦੇ ਕਦਾਈ ਪੀਤੀ। ਫੇਰ ਜਦੋਂ BA ਦੇ ਵਿੱਚ ਆਇਆ ਤਾਂ ਫੇਰ ਸ਼ਰਾਬ ਦੇ ਇਹ ਹੋ ਗਿਆ ਵੀ ਹੁਣ ਵੱਡੇ ਸ਼ਰਾਬੀ, ਕਿਉਂਕਿ ਸ਼ਰਾਬ ਹਾਈਲਾਈਟ ਬਹੁਤ ਆ ਪੰਜਾਬ 'ਚ ਵੀ ਹਾਂ ਉਹ ਫਲਾਨਾ ਬੰਦਾ ਇੰਨੀ ਸ਼ਰਾਬ ਪੀ ਜਾਂਦਾ, ਉਹ ਫੇਰ ਸਿੱਧਾ ਤੁਰਿਆ ਜਾਂਦਾ। ਅਤੇ ਮੇਰੇ ਵੀ ਮਨ 'ਚ ਘੈਂਟ ਬਣਨ ਦੀ ਗੱਲ ਹੋ ਗਈ ਵੀ ਮੈਂ ਵੀ ਬੋਤਲ ਪੀ ਜਾ ਕੇ ਵਧੀਆ ਤੁਰਿਆ ਕਰੂੰਗਾ। ਹੌਲੀ ਹੌਲੀ ਵੱਧਦਾ ਵੱਧਦਾ 2015 'ਚ ਵਿਆਹ ਹੁੰਦਾ। ਵਿਆਹ ਤੋਂ ਬਾਅਦ ਵੀ ਫੇਰ ਵੱਧ ਗਿਆ ਕੰਮ ਪੀਣ ਦਾ। 15 ਤੋਂ ਬਾਅਦ 18 'ਚ ਆ ਕੇ ਮੈਂ ਸ਼ਰਾਬ ਫਿਰ ਨਿਰੰਤਰੀ ਸ਼ੁਰੂ ਕਰਤੀ ਵੀ ਸ਼ਾਮ ਨੂੰ ਸ਼ੁਰੂਆਤ ਹੋ ਗਈ, ਪੱਕਾ ਲਾਉਣ ਦੀ ਐਡਿਕਸ਼ਨ ਪੈ ਗਈ, ਪੱਕੀ ਆਦਤ ਬਣ ਗਈ। 19 'ਚ ਆ ਕੇ ਮੈਂ ਸ਼ਰਾਬ ਸਵੇਰੇ ਤੋਂ ਪੀਣੀ ਸ਼ੁਰੂ ਕੀਤੀ ਲੋਕਡਾਊਨ ਵੇਲੇ ਵੀ। ਪਹਿਲਾਂ ਤਾਂ ਊਂ ਪੀਂਦਾ ਸੀ ਟਾਈਮ ਨਾਲ 12-12 ਵਜੇ, ਫਿਰ 4 ਵਜੇ ਸਟਾਰਟ ਹੋ ਗਏ। ਜਦੋਂ ਅੱਖ ਖੁੱਲ੍ਹ ਜਾਣੀ ਵੀ ਉਦੋਂ ਪੈਗ ਲਾ ਲੈਣਾ। ਉਦੋਂ ਬਾਅਦ ਵੱਧਦਾ ਵੱਧਦਾ 20 'ਚ ਆ ਕੇ ਫਿਰ ਅਟੈਕ ਹੋਇਆ।
20 ਦੇ ਫਰਵਰੀ ਮਾਰਚ ਦੇ ਵਿਚਾਲੇ, ਜੇ ਡੇਟ ਨਹੀਂ ਪੱਕੀ ਯਾਦ, ਉਦੋਂ ਅਟੈਕ ਹੋ ਗਿਆ ਸੀਗਾ। ਅਤੇ ਅਟੈਕ ਤੋਂ ਬਾਅਦ ਫਿਰ ਘਰਦਿਆਂ ਨੂੰ ਵੀ ਪਤਾ ਲੱਗ ਗਿਆ, ਦਵਾਈ ਦਵੂਈਆਂ ਦਵਾਈਆਂ ਦਵੂਈਆਂ ਨਾਲ ਕੋਈ ਇੰਨਾ ਅਸਰ ਨਾ ਪਿਆ, ਫਿਰ ਵੀ ਮੈਂ ਪੀਂਦਾ ਹੀ ਰਿਹਾ। ਫਿਰ 20 ਦੇ ਜੁਲਾਈ 'ਚ ਆ ਕੇ ਇੱਕ ਦਿਮਾਗ ਨੂੰ ਸਾਈਨ ਵੱਜਿਆ ਵੀ ਨਹੀਂ, ਇਹ ਕੰਮ ਗਲਤ ਹੈ, ਇਹ ਛੱਡਣਾ ਚਾਹੀਦਾ। ਫਿਰ ਛੱਡਣ ਦਾ ਮਨ ਤਾਂ ਬਣਾ ਲਿਆ, ਪਰ ਸ਼ਰਾਬ ਦੀ ਆਦਤ ਹੀ ਇੰਨੀ ਵੱਧ ਗਈ ਸੀ ਕਿ ਛੱਡੀ ਨਹੀਂ ਜਾਂਦੀ ਸੀ। ਮੈਂ ਕੁਝ ਕੁ ਦਿਨ ਹਸਪਤਾਲ ਵੀ ਦਾਖਲ ਰਿਹਾ, ਦਵਾਈ ਵੀ ਲੈਤੀ, ਪਰ ਫੇਰ ਕੋਈ ਕਾਰਨ ਨਾ ਬਣਿਆ। ਉੱਥੋਂ ਜਿੰਨੇ ਦਿਨ ਹਸਪਤਾਲ ਰਿਹਾ, ਉਨੇ ਦਿਨ ਪੀ ਗਿਆ, ਪੀਤੀ ਨਾ। ਜਦੋਂ ਮੈਂ ਘਰੇ ਆ ਗਿਆ, ਉੱਦੀ ਫੇਰ ਪੀ ਲਈ। ਘਰੇ ਆ ਕੇ ਜਦੋਂ ਮੈਂ ਉੱਦਾਂ ਮੈਂ ਪੀਤੀ ਥੋੜ੍ਹੀ ਸੀਗੀ, ਜਦੋਂ ਘਰ ਆ ਕੇ ਮੈਂ ਸੋਚਿਆ, ਮੈਂ ਕਿਹਾ ਯਾਰ ਇਹ ਤਾਂ ਕੰਮ ਹੀ ਗਲਤ ਆ, ਜਾਂ ਤਾਂ ਮੈਂ ਮਰ ਜਾ ਜਾਂ ਇਹਨੂੰ ਛੱਡ ਦੇ। ਫੇਰ ਕਿਸੇ ਬੰਦੇ ਨੇ ਸਿਕੰਦਰ ਢੁੱਡੀਕੇ ਦੀ ਦੱਸ ਪਾਈ, ਕਹਿੰਦਾ ਵੀ ਉਹ ਬੰਦੇ ਨਾਲ ਗੱਲਬਾਤ ਕਰ। ਉਹ ਬੰਦੇ ਨਾਲ ਮੈਂ ਗੱਲਬਾਤ ਕੀਤੀ, ਫਿਰ ਉਹ ਤੋਂ ਥੋੜ੍ਹਾ ਬਹੁਤ ਤਰੀਕਾ ਸਿੱਖਿਆ, ਕੁਝ ਕੁ ਤਰੀਕਾ। ਫਿਰ ਅੱਜ ਕੱਲ੍ਹ ਟੈਕਨੋਲੋਜੀ ਸਭ ਦੇ ਹੱਥ 'ਚ ਆ, ਆਪ ਸਰਚ ਕੀਤਾ ਵੀ ਇਹ ਤੋਂ ਕਿਵੇਂ ਐਡਿਕਸ਼ਨ ਤੋਂ, ਆਦਤ ਤੋਂ ਦੂਰ ਹੋਇਆ ਜਾਵੇ, ਕਿਵੇਂ ਇਸ ਵੱਲੋਂ ਮੋੜਾ ਕੱਟਿਆ ਜਾਵੇ। ਸਿਕੰਦਰ ਦੀਆਂ ਕੁਝ ਗੱਲਾਂ, ਕੁਝ ਮੇਰੀਆਂ ਆਪਦੀਆਂ ਅਤੇ ਕੁਝ ਇਹਦੇ ਬਾਰੇ ਫਿਰ ਪੜ੍ਹਨ ਦਾ ਵੀ ਜ਼ਰੀਆ ਬਣ ਗਿਆ ਵੀ ਇਸ ਤਰ੍ਹਾਂ ਛੱਡੀ ਜਾ ਸਕਦੀ ਹੈ। ਫਿਰ ਸ਼ਰਾਬ ਤੋਂ ਜੁਲਾਈ ਤੋਂ ਬਾਅਦ ਫਿਰ ਦੂਰੀ ਬਣਾਉਂਦੇ ਬਣਾਉਂਦੇ ਹੁਣ 3 ਸਾਲ ਹੋ ਗਏ। ਹੁਣ ਸ਼ਰਾਬ ਕੀ ਹੋਰ ਵੀ ਕੋਈ ਮੈਂ ਨਸ਼ਾ ਕਰਦਾ ਨਹੀਂ ਹੈਗਾ। ਸ਼ਰਾਬ ਛੱਡ ਕੇ ਵਾਲੀ ਦੁਨੀਆ ਵਧੀਆ, ਉਦੋਂ ਪਹਿਲਾਂ ਜ਼ਿੰਦਗੀ ਦੇ ਵਿੱਚ ਦੁੱਖ ਹੀ ਕੀਤੇ। ਪਹਿਲਾਂ ਤਾਂ ਮੇਰੇ ਜਦੋਂ ਮੈਂ ਸ਼ਰਾਬ ਪੀਣ ਲੱਗਿਆ, ਕੋਈ ਐਡਾ ਘਰੇ ਕੋਈ ਹੋ ਬਣਿਆ ਨਾ ਕਾਰਨ, ਕਿਉਂਕਿ ਵੀ ਜਿਹੜੀ ਉਦੋਂ ਪਹਿਲਾਂ ਜ਼ਿੰਦਗੀ ਸੀ ਸਕੂਲ ਕਾਲਜ ਦੀ, ਉਹ ਬਹੁਤ ਵਧੀਆ ਸੀ। ਵਧੀਆ ਇੱਕ ਪੜ੍ਹਨ ਵਾਲਾ ਵਿਦਿਆਰਥੀ, ਵਧੀਆ ਖੇਡਾਂ 'ਚ ਹਿੱਸਾ ਲੈਣਾ, ਭੰਗੜੇ ਭੁੰਗੜੇ, ਥੀਏਟਰ ਥੂਟਰ ਥੋੜ੍ਹਾ ਬਹੁਤ ਕਰਨਾ। ਖੇਡਣ ਦਾ ਮੈਨੂੰ ਪਹਿਲਾਂ ਹੀ ਸ਼ੌਂਕ ਰਿਹਾ ਹੈਗਾ, ਵਾਲੀਬਾਲ, ਕਬੱਡੀ ਵੀ। ਕਬੱਡੀ ਤਾਂ ਮੋਢੇ 'ਤੇ ਸੱਟ ਲੱਗਣ ਕਰਕੇ ਵੀ ਛੱਡ ਗਿਆ, ਅਤੇ ਵਾਲੀਬਾਲ ਮੈਂ ਲੰਮਾ ਸਮਾਂ ਖੇਡਦਾ ਰਿਹਾ, ਹੁਣ ਵੀ ਖੇਡ ਲੈਂਦਾ ਗਾ ਜਦੋਂ ਪਿੰਡ ਵਿਹਲਾ ਟਾਈਮ ਹੋਵੇ। ਜਦੋਂ ਮੇਰਾ ਪਤਾ ਲੱਗਿਆ ਵੀ ਇਹ ਐਡਿਕਸ਼ਨ 'ਚ ਆ ਗਿਆ, ਵੀ ਇਹ ਸ਼ਰਾਬ, ਇਹਦਾ ਵੀ ਸ਼ਰਾਬ ਮੈਂ ਮੰਗਣ ਲੱਗ ਗਿਆ ਘਰਦਿਆਂ ਤੋਂ ਵੀ ਮੈਨੂੰ ਸ਼ਰਾਬ ਚਾਹੀਦੀ ਆ। ਪਿਓ ਦਾ ਤਾਂ ਐਡੀ ਕੋਈ ਪਹਿਲਾਂ ਗੌਰ ਹੈ ਹੀ ਨਹੀਂ ਸੀ, ਕਿਉਂਕਿ ਉਹ ਸੱਟ ਦਾ ਕਾਰਨ ਬਣ ਕੇ ਉਹਨਾਂ ਦਾ ਆਪਦਾ ਹੀ ਦਿਮਾਗ ਨਹੀਂ ਸੈੱਟ ਸੀਗਾ। ਮਾਂ ਨੂੰ ਜ਼ਰੂਰ ਫਿਕਰ ਹੋਇਆ, ਉਹ ਰੋਂਦੀ ਵੀ ਰਹੀ ਵੀ ਇਹ ਤਾਂ ਇਹੋ ਜਿਹਾ ਹੈ ਹੀ ਨਹੀਂ ਸੀਗਾ, ਵੀ ਇਹ ਕਿਵੇਂ ਬਣ ਗਿਆ। ਘਰਾਂ ਵਾਲੀ ਵੀ ਰੋਣ ਦਾ, ਉਹਦਾ ਵੀ ਰੋਣਾ, ਪਹਿਲਾਂ ਤਾਂ ਰੋਣਾ ਸ਼ੁਰੂ ਹੋਇਆ, ਫਿਰ ਥੋੜ੍ਹੀ ਬਹੁਤੀ ਲੜਾਈ ਵੀ ਸ਼ੁਰੂ ਹੋਈ। ਵੈਸੇ ਮੇਰੀ ਮਾਂ ਪੜ੍ਹੀ ਲਿਖੀ ਹੈਗੀ, ਉਹਨੇ ਉਲਾਂਭਾ ਜਿਹਾ ਨਹੀਂ ਕਿਸੇ ਨੂੰ ਦਿੱਤਾ ਹੈਗਾ। ਮੈਨੂੰ ਇਹ ਲੱਗਦਾ ਵੀ ਉਹਦਾ ਮੇਰੀ ਸ਼ਰਾਬ ਛੱਡਣ 'ਚ ਵੀ ਮੇਰੀ ਘਰ ਵਾਲੀ ਅਤੇ ਮੇਰੀ ਮਾਂ ਦਾ ਵਧੀਆ ਯੋਗਦਾਨ ਆ। ਉਹਨਾਂ ਨੇ ਕਿਸੇ ਨੂੰ ਨਹੀਂ ਕਿਹਾ ਵੀ ਇਹਨੂੰ ਫਲਾਨਾ ਪਿਆਉਂਦਾ, ਇਹਨੂੰ ਉਹ ਐਂ ਕਰਦਾ ਜਾਂ ਇਹਨੂੰ ਕੁਛ ਆਹ ਹੋ ਗਿਆ, ਵਾਹ ਹੋ ਗਿਆ। ਉਹਨਾਂ ਨੇ ਮੇਰੀ ਗੱਲ ਨੂੰ ਸੱਚ ਘੱਟ ਮੰਨਿਆ, ਕਿਉਂਕਿ ਸ਼ਰਾਬੀ ਹੋਇਆ, ਨਸ਼ੇ ਵਾਲਾ ਹੋਇਆ, ਉਹ ਆਪਦੀ ਜਦੋਂ ਉਹਦੇ ਘਰ ਦੇ ਜਾਂ ਹੋਰ ਉਹਦੀਆਂ ਗੱਲਾਂ ਸੱਚ ਮੰਨਣ ਲੱਗ ਜਾਂਦੇ ਨੇ ਤਾਂ ਉਹ ਹੌਸਲੇ 'ਚ ਰਹਿੰਦਾ ਵੀ ਆਪਣੇ ਸਾਰੇ ਕਬਜ਼ੇ 'ਚ ਨੇ। ਘਰਾਂ ਵਾਲੀ ਨੇ ਬਹੁਤ ਕਿਹਾ ਵੀ ਹਟ ਜਾ ਤੂੰ, ਕੋਈ ਕਾਰਨ ਦੱਸ ਦੇ ਵੀ ਇਹ ਗੱਲ ਆ। ਕਾਰਨ ਤਾਂ ਕੀ ਸੀ, ਕਾਰਨ ਤਾਂ ਆਪਦੀ ਜੀਭ ਦਾ ਸਵਾਦ ਹੀ ਬਣਦਾ ਹੁੰਦਾ ਫਿਰ ਤਾਂ ਨਸ਼ੇ ਦੀ ਪੂਰਤੀ ਲਈ। ਫਿਰ ਲੜਾਈ ਝਗੜਾ ਵੀ ਉਹ ਥੋੜ੍ਹਾ ਬਹੁਤ ਹੀ ਹੁੰਦਾ ਘਰੇ, ਕਿਉਂਕਿ ਮਾਂ ਨੇ ਕਹਿ ਦੇਣਾ ਵੀ ਇਹ ਬਿਮਾਰੀ ਇਹਦੀ ਕੱਟੀ ਜਾਊਗੀ ਹੌਲੀ ਹੌਲੀ। ਇਸ ਕਰਕੇ ਉਹਨਾਂ ਨੇ ਬਹੁਤ ਦਵਾਈਆਂ ਦਵੂਈਆਂ ਦਵਾਈਆਂ ਅਤੇ ਉਹਨਾਂ ਨੂੰ ਵੀ ਐਡੀ ਸਮਝ ਹੈ ਨਹੀਂ ਸੀਗੀ ਵੀ ਇਹ ਕਿਵੇਂ ਛੱਡੂਗਾ ਕਿਵੇਂ ਨਾ। ਘਰ ਵਾਲੀ ਨੇ ਕਹਿਣਾ ਵੀ ਬਸ ਆਹ ਤੈਨੂੰ 10 ਦਿਨ ਦਿੱਤੇ, ਸ਼ਰਾਬ ਛੱਡ ਦੇ, ਨਹੀਂ ਮੈਂ ਤੈਨੂੰ ਛੱਡ ਦੇਣਾ। ਉਦੋਂ ਕੇਰਾਂ ਤਾਂ ਕਹਿ ਦੇਣਾ ਵੀ ਬਸ ਛੱਡਤੀ, ਮੈਂ ਪੀਂਦੇ ਨਹੀਂ, ਅਤੇ ਸ਼ਾਮ ਨੂੰ ਜਾਂ ਇੱਕ ਦਿਨ ਅੱਧਾ ਦਿਨ ਛੱਡ ਕੇ ਫੇਰ ਉਹੀ ਗੱਲ ਹੋਣੀ, ਫੇਰ ਸ਼ਰਾਬ ਉਨੀ ਪੀਣੀ, ਉਦੋਂ ਵੱਧ ਪੀਣੀ 10-10। ਮੈਂ ਤਾਂ ਇੱਕ ਵਾਰ ਮੈਨੂੰ ਤਾਂ ਪਤਾ ਨਹੀਂ ਗਾ, ਪਰ ਹੁਣ ਘਰ ਦੇ ਦੱਸਦੇ ਨੇ, ਕਹਿੰਦੇ ਵੀ ਤੈਂ 10 ਦਿਨ ਨਹੀਂ ਰੋਟੀ ਖਾਧੀ ਸੀ, 10 ਦਿਨ ਤੂੰ ਸ਼ਰਾਬ ਹੀ ਪੀ ਗਿਆ ਗਾ। ਅਤੇ ਉਦੋਂ 12ਵੇਂ ਦਿਨ ਮੇਰੇ ਦਵਾਈਆਂ ਦਵੂਈਆਂ ਦਵਾ ਕੇ ਬੋਤਲਾਂ ਬਾਤਲਾਂ ਲਵਾਈਆਂ, ਸੈੱਟ ਕਰਿਆ ਸਰੀਰ, ਮੈਂ ਕਿਤੇ ਚਲਾ ਗਿਆ, ਉੱਥੇ ਮੈਂ ਫੇਰ ਸ਼ਰਾਬ ਪੀ ਲਈ ਸੀ, ਫੇਰ ਅਟੈਕ ਹੋ ਗਿਆ ਸੀਗਾ। ਉਦੋਂ ਬਾਅਦ ਛੱਡਣ ਦਾ ਮਨ ਜਿਹਾ ਵੀ ਕਰਨ ਲੱਗ ਗਿਆ ਵੀ ਜਾਂ ਤਾਂ ਮਰੂੰਗਾ ਜਾਂ ਵੀ ਪੀ ਲਾਂ, ਪਰ ਵੀ ਐਡੀ ਕੋਈ ਚੰਗਾ ਹੁਲਾਰਾ ਨਹੀਂ ਸੀ ਛੱਡਣ ਵਾਸਤੇ, ਪੀਣ ਵੱਲ ਵੱਧ ਧਿਆਨ ਸੀਗਾ, ਪੀ ਗਿਆ ਫੇਰ ਵੀ। ਸ਼ਰਾਬ ਦਾ ਆਦੀ ਹੋਣਾ ਤਾਂ ਇਸ ਤਰ੍ਹਾਂ ਗਾ ਵੀ ਕੋਈ ਵੀ ਨਸ਼ੇ ਵਾਲੇ ਦੇ, ਹੁਣ ਤਾਂ ਇਹਦੇ ਬਾਰੇ ਪੜ੍ਹਿਆ ਬਹੁਤਾ ਨਸ਼ੇ ਵਾਲਿਆਂ ਬਾਰੇ ਵੀ ਨਸ਼ਾ ਕਿਵੇਂ ਬੰਦੇ ਅੰਦਰ ਘਰ ਕਰਦਾ ਗਾ। ਅਤੇ ਜਿਹੜਾ ਮੈਨੂੰ ਇਹ ਕਾਰਨ ਲੱਗਦਾ ਜੀ, ਪਹਿਲਾਂ ਮੈਂ punjabi 'ਚ ਕਹਿ ਲਓ ਵੀ ਵੱਡਾ ਸ਼ਰਾਬੀ, ਇੰਗਲਿਸ਼ 'ਚ ਉਹਨੂੰ ਹੈਵੀ ਡਰਿੰਕਰ ਕਹਿ ਲੈਂਦੇ ਨੇ, ਵੀ ਮੈਂ ਜਿੱਦੇ ਪੀਂਦਾ ਸੀ ਉਹਦੇ ਵੱਧ ਪੀਂਦਾ ਸੀ, ਵੀ ਇਹ ਕੋਈ ਲਿਮਟ ਨਹੀਂ ਹੈਗੀ ਸੀ ਵੀ ਜੇ ਬੈਠੇ ਹਾਂ ਤਾਂ ਇਹ ਨਹੀਂ ਪਤਾ 3-4 ਘੰਟੇ ਸ਼ਰਾਬ ਪੀਣੀ, ਵੀ ਬੋਤਲ ਬੋਤਲ ਤੱਕ ਜਾਣਾ, ਅਤੇ ਉਦੋਂ ਬਾਅਦ ਵੀ ਐਂ ਠੀਕ ਹੋ ਕੇ ਵੀ ਐਂ ਆਪਦੇ ਘਰੇ ਵਧੀਆ ਤਰੀਕੇ ਨਾਲ ਆਉਣਾ। ਸੰਗਤ ਮੇਰੀ ਕੋਈ ਇੰਨੀ ਮਾੜੀ ਨਹੀਂ ਸੀਗੀ ਹੈਗੀ ਵੀ ਸਾਰੀ ਟੋਟਲੀ ਨਸ਼ੇਬਾਜ਼ ਸੀਗੇ, ਇਹੋ ਜਿਹੀ ਵੀ ਨਹੀਂ ਹੈਗੀ ਸੀਗੀ ਵੀ ਹਾਂ ਸ਼ਰਾਬ ਵਾਲੀ ਨਸ਼ਾ ਸੀਗਾ ਲਗਭਗ ਮੁੰਡਿਆਂ 'ਚ, ਅਤੇ ਵੀ ਉਹ ਵੀ ਕਦੇ ਕਦਾਈ ਵਾਲੇ ਸੀਗੇ। ਅਤੇ ਇਹ 'ਚ ਗੱਲਾਂ 'ਚ ਸੰਗਤ ਦਾ ਵੈਸੇ ਬਹੁਤ ਮੈਟਰ ਕਰਦੀ ਹੈਗੀ। ਦੂਜਾ ਗੱਲ ਇਹ ਸੀ ਵੀ ਮੇਰਾ ਮਾੜਾ ਪੱਖ ਇਹ ਸੀਗਾ, ਮੈਂ ਇਕੱਲਾ ਵੱਧ ਪੀਂਦਾ ਸੀ, ਉਹ ਖਤਰਨਾਕ ਆ। ਇਕੱਲੇ ਦੇ ਪੀਣ ਵਾਲੀ ਸ਼ਰਾਬ ਬਹੁਤ ਖਤਰਨਾਕ ਆ, ਵੀ ਜਦੋਂ ਬੰਦਾ ਕੋਈ ਵੀ ਨਸ਼ਾ ਗਾ ਵੀ ਉਹ ਇਕੱਲਾ ਜਾਣਾ ਕਰਨ ਲੱਗ ਜੇ ਨਾ, ਉਦੋਂ ਸਮਝ ਲਓ ਵੀ ਉਹ ਗਿਆ। ਜਿਹੜਾ ਬੰਦਾ ਵੀ ਐਂ ਰਲ ਕੇ ਕਰਦਾ ਗਾ ਤਾਂ ਉਹਦੇ ਛੱਡਣ ਦੇ ਨਸ਼ਾ ਚਾਂਸ ਵੱਧ ਹੁੰਦੇ ਨੇ, ਇਕੱਲੇ ਜਾਣੇ ਵਾਲੇ ਘੱਟ ਹੁੰਦੇ ਨੇ। ਅਸਲ 'ਚ ਮੈਂ ਵਿਆਹ ਤੋਂ ਪਹਿਲਾਂ ਸ਼ਰਾਬ ਪੀਂਦਾ ਤਾਂ ਹੈਗਾ ਸੀ, ਅਤੇ ਪੀਂਦਾ ਉਹਦੇ ਯਾਰਾਂ ਦੋਸਤਾਂ ਨਾਲ ਸੀ। ਮੇਰਾ ਪਿੰਡ 'ਚ ਵੀ ਬਹੁਤ ਘੱਟ ਪਤਾ ਸੀ ਵੀ ਇਹ ਸ਼ਰਾਬ ਪੀ ਲੈਂਦਾ। ਜੇ ਕੋਈ ਕਿਸੇ ਨੂੰ ਕਹਿ ਵੀ ਦਿੰਦਾ ਨਾ ਵੀ ਯਾਰ ਵੀ ਉਹਨਾਂ ਦਾ ਵੀ ਅਜੀਤ ਸ਼ਰਾਬ ਪੀਂਦਾ ਹੋਊਗਾ, ਤਾਂ ਅਗਲਾ ਸੱਚ ਨਹੀਂ ਮੰਨਦਾ ਸੀ, ਸਹੁੰ ਨਹੀਂ ਖਾਂਦਾ ਸੀ ਕੋਈ ਮੇਰੀ ਇਸ ਗੱਲ ਦੀ ਵੀ ਪਿੰਡ 'ਚ। ਇੱਕ ਜਦੋਂ ਮੇਰਾ ਵਿਆਹ ਹੋਇਆ ਗਾ, ਹੋਈ ਤਾਂ ਮੇਰੀ ਵੀ ਅਰੇਂਜ ਮੈਰਿਜ ਹੀ ਆ, ਲਵ ਮੈਰਿਜ ਵਾਲਾ ਤਾਂ ਕੋਈ ਸੀਨ ਨਹੀਂ ਹੈਗਾ ਸੀਗਾ। ਮੈਂ ਮੇਰੀ ਘਰ ਵਾਲੀ ਨੂੰ ਸਿੱਧੀ ਸਾਰੀਆਂ ਕਈ ਗੱਲਾਂ ਸਪਸ਼ਟ ਕਰਤੀਆਂ ਸੀ ਪਹਿਲਾਂ। ਅਤੇ ਇੱਕ ਮੇਰੇ ਪਰਿਵਾਰਕ ਪਿਛੋਕੜ ਕਾਮਰੇਡ ਹੋਣ ਕਰਕੇ ਕੋਈ ਸਾਡਾ ਕੋਈ ਵਿਆਹ ਦਾ ਕੋਈ ਬੜਾ ਵੱਡਾ ਫੰਕਸ਼ਨ ਜਾਂ ਦੇਣ ਲੈਣ ਦਾ ਸਿਸਟਮ ਵੀ ਨਹੀਂ ਹੈਗਾ ਸੀਗਾ ਵਿਆਹ 'ਚ ਵੀ। ਮੈਂ ਇੱਕ ਗੱਲ ਜ਼ਰੂਰ ਕਹੀ ਸੀ ਵੀ ਦੋ ਤਿੰਨ ਮਹਾਂ ਵੀ ਆਹ ਮੇਰੀਆਂ ਗੱਲਾਂ ਨੇਗੀਆਂ, ਵੀ ਜੇ ਤੈਨੂੰ ਇਹ ਕਬੂਲ ਪਸੰਦ ਨੇਗੀਆਂ ਵੀ ਤਾਂ ਹਾਂ ਕਰਦੇ ਭਾਈ, ਵੀ ਨਹੀਂ ਰਹਿਣ ਦੇ। ਚਲੋ ਉਹ ਤੋਂ ਬਾਅਦ ਵਧੀਆ ਰਿਹਾ ਮੇਰਾ 2 ਸਾਲ ਤੱਕ ਤਾਂ ਮੇਰੀ ਘਰ ਵਾਲੀ ਨੂੰ ਵੀ ਨਹੀਂ ਪਤਾ ਸੀ ਵੀ ਇਹ ਸ਼ਰਾਬ ਪੀ ਲੈਂਦਾ ਗਾ ਜਾਂ ਹੋਰ ਆ, ਵੀ ਉਹਨੂੰ ਵੀ ਐਂ ਸੀ ਵੀ ਚੱਲ ਕਦੇ ਕਦਾਈ ਪੀਂਦਾ, ਵੀ ਐਡੀ ਤਾਂ ਕੋਈ ਗੱਲ ਨਹੀਂ, ਕਿਉਂਕਿ ਨੋਰਮਲੀ ਜੱਟਾਂ ਦੇ ਪਰਿਵਾਰਾਂ 'ਚ ਜਾਂ ਆਪਣੇ ਸਾਰੇ ਪੇਂਡੂ ਪਰਿਵਾਰਾਂ 'ਚ ਇਹ ਹੁੰਦੀ ਆ ਵੀ ਇਕੱਲੀ ਸ਼ਰਾਬ ਹੀ ਪੀਂਦਾ, ਹੋਰ ਤਾਂ ਨਹੀਂ ਕੋਈ ਕਰਦਾ ਹੈਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਵੀ ਅੱਗੇ ਜਾ ਕੇ ਸ਼ਰਾਬ ਇਹਦਾ ਘਾਤਕ ਰੂਪ ਲੈ ਜੂਗੀ ਇੱਕ, ਵੀ ਜਿਹੜੀ ਇਹਦੀ ਜ਼ਿੰਦਗੀ 'ਤੇ ਮੌਤ ਦਾ ਸਵਾਲ ਬਣ ਕੇ ਖੜ੍ਹ ਜੂਗੀ। ਉਹਦਾ ਪਹਿਲਾਂ ਮੇਰਾ ਬਹੁਤ ਰਿਹਾ। ਅਸਲ 'ਚ ਮੈਂ ਸ਼ਰਾਬ ਦਾ ਮੇਰਾ ਇੱਕ ਵੀ ਕਾਰਨ ਇਹ ਸੀ ਵੀ ਮੈਂ ਸੋਫੀ ਚਾਹੇ ਕਿਸੇ ਨਾਲ ਲੜ ਪੈਂਦਾ ਸੀ, ਮੈਂ ਸ਼ਰਾਬ ਪੀ ਕੇ ਲੜਿਆ ਨਹੀਂ ਸੀ ਕਿਸੇ ਨਾਲ। ਇਹ ਮੇਰੇ ਹੁਣ ਪਤਾ ਲੱਗਦਾ ਵੀ ਜਿਹੜਾ ਮੇਰੇ ਛੱਡਣ 'ਚ ਵੀ ਮੇਰਾ ਵਧੀਆ ਮਿੱਤਰ ਬਣਿਆ ਕਾਰਨ ਇਹੀ ਬਣਿਆ ਵੀ ਜਿਹੜਾ ਮੈਂ ਸ਼ਰਾਬ ਪੀ ਕੇ ਗੁੱਸੇ 'ਚ ਨਹੀਂ ਆਉਂਦਾ ਸੀ। ਮੈਂ ਸ਼ਰਾਬ ਪੀ ਕੇ ਮਾਫੀ ਮੰਗੇ ਨੇ ਜਿੰਨੇ ਤੋਂ ਮੰਗੇ ਨੇ, ਬਾਈ ਗਲਤੀ ਹੋ ਗਈ। ਪਰਿਵਾਰ ਤੋਂ ਵੀ ਮਾਫੀ ਮੰਗ ਲੈਣੀ, ਪੈਰੀਂ ਹੱਥ ਵੀ ਸਾਰਿਆਂ ਦੇ ਲਾ ਦੇਣੇ ਵੀ ਗਲਤੀ ਹੈ, ਮੇਰੀ ਆਪਦੀ ਗਲਤੀ ਹੈ। ਕਿਉਂਕਿ ਸ਼ਰਾਬ ਪੀ ਕੇ ਅਸਲ 'ਚ ਬੰਦਾ ਉਹ ਹੁੰਦਾ ਜੋ ਉਹ ਹੁੰਦਾ, ਸ਼ਰਾਬ ਅਸਲੀਅਤ ਬਾਹਰੇ ਕੱਢ ਲੈਂਦੀ ਹੈ ਬੰਦੇ ਦੀ। ਅਤੇ ਘਰਾਂ ਵਾਲੀ ਦਾ ਵੀ ਫੇਰ ਜਦੋਂ ਸ਼ਰਾਬ ਬਾਹਲੀ ਜ਼ਿਆਦਾ ਹੱਦੋਂ ਵਧੀ, ਫੇਰ ਘਰਾਂ ਵਾਲੀ ਨਾਲ ਵੱਧ ਗਿਆ ਕੰਮ, ਫੇਰ ਉਹ ਗੁੱਸੇ ਗਿਲੇ ਵੱਧ ਗਏ ਥੋੜ੍ਹੇ ਬਹੁਤ। ਗੁੱਸੇ ਗਿਲੇ ਵਧਣ ਕਰਕੇ ਉਹ ਇੱਕ ਦੋ ਵਾਰੀ ਰੁੱਸ ਕੇ ਪੇਕੇ ਵੀ ਗਈ। ਪੇਕੇ ਜਾਣ ਦਾ ਫੇਰ ਵੀ ਮੇਰੇ ਸਹੁਰਾ ਪਰਿਵਾਰ ਵੀ ਸਮਝਦਾਰ ਆ, ਉਹਨਾਂ ਨੇ ਵੀ ਸੋਚਿਆ ਵੀ ਇਸ ਤਰ੍ਹਾਂ ਵੀ ਪਹਿਲਾਂ ਤਾਂ ਹੈ ਨਹੀਂ ਸੀਗਾ, ਕਿਉਂਕਿ ਜਿੱਦਾਂ ਪਹਿਲੀ ਹੁੰਦਾ ਵੀ ਪਹਿਲੀ ਨਾ ਕਰਦੇ ਸੀ ਰਿਸ਼ਤਾ, ਵੀ ਇਹੋ ਜਿਹਾ ਮੁੰਡਾ ਹੈ ਨਹੀਂ ਸੀ ਵੀ ਕੋਈ ਕਾਰਨ ਬਣਿਆ। ਉਸ ਤਰ੍ਹਾਂ ਵੀ ਘਰਾਂ ਦਾ ਠੀਕ ਰਿਹਾ ਸਿਸਟਮ ਨਾਲ ਵਧੀਆ ਵੀ, ਉਹ ਹੁਣ ਵੀ ਵਧੀਆ ਗਾ ਸਿਸਟਮ। ਪਹਿਲਾਂ ਵੀ ਉਹਨੇ ਮੇਰਾ ਸਾਥ ਬਹੁਤ ਦਿੱਤਾ ਘਰਾਂ ਵਾਲੀ ਨੇ। ਛੱਡਣ ਵੇਲੇ ਉਹਨੇ ਮੈਨੂੰ ਕਹਿਣਾ ਵੀ ਦਵਾਈ ਵੀ ਉਹਨੇ ਮੈਨੂੰ ਕਈ ਪਹਿਲਾਂ ਦਵਾਈਆਂ ਦਵਾਈਆਂ ਬਹੁਤ ਤਕੜੇ ਡਾਕਟਰਾਂ ਤੋਂ, ਪੰਜਾਬ ਦੇ ਕੀ ਦਿੱਲੀ ਦੇ ਏਮਜ ਤੱਕ ਦੇ ਡਾਕਟਰਾਂ ਤੋਂ ਦਵਾਈਆਂ ਦਵਾਈਆਂ ਉਹਨੇ ਠਾ ਠਾ ਕੇ ਖਵਾਉਣੀਆਂ। ਪਰ ਵੀ ਜਦੋਂ ਇਹ ਸੀ ਗੱਲ ਵੀ ਦਵਾਈ ਦਵੂਈ ਜਦੋਂ ਜਾਂ ਮੁੱਕਣੀ ਜਾਂ ਘਟਣੀ, ਮੈਂ ਉਦੋਂ ਬਾਅਦ ਫੇਰ ਸ਼ਰਾਬ ਪੀਣੀ। ਅੱਕ ਜਾਂਦਾ ਬੰਦਾ, ਅੱਕੀ ਬਹੁਤ ਉਹ ਗੁੱਸੇ ਹੋਇਆ ਕਰੇ ਮੇਰੇ ਮਾਂ ਪਿਓ ਨਾਲ, ਮੇਰੇ ਨਾਲ, ਵੀ ਐਂ ਆ ਵੀ ਇਹ ਤਾਂ ਨਹੀਂ ਸੁਧਰਦਾ, ਹੁਣ ਨਹੀਂ ਸੁਧਰਦਾ, ਐਂ ਵਾ। ਪਰ ਇਹ ਸੀਗਾ ਵੀ ਮੇਰਾ ਡੀਲਿੰਗ ਵਧੀਆ ਸੀ ਉਹਦੇ ਨਾਲ, ਸ਼ਰਾਬ ਪੀਤੀ 'ਚ ਵੀ ਅਤੇ ਸੌਖੀ 'ਚ ਵੀ। ਮੈਂ ਜੇ ਤਾਂ ਕਿਤੇ ਮੈਨੂੰ ਇਹ ਹੁਣ ਲੱਗਦਾ ਵੀ ਕਿਤੇ ਮੈਂ ਗੁੱਸੇ 'ਚ ਹੋ ਕੇ ਵੀ ਉਹਨੂੰ ਗਾਲਾਂ ਦੁੱਪਣਾ, ਕੁੱਟ ਮਾਰ ਤੱਕ ਨੌਬਤ ਆ ਜਾਂਦੀ ਤਾਂ ਮੇਰਾ ਘਰ ਵੀ ਵੱਸਦਾ ਰਹਿਣਾ ਨਹੀਂ ਸੀ, ਕਿਉਂਕਿ ਅਗਲੀ ਨੂੰ ਹੋਣਾ ਹੀ ਸੀਗਾ ਵੀ ਟਾਈਮ ਪਾਸ ਹੋਣਾ ਨਹੀਂ ਇਹਦੇ ਨਾਲ, ਜ਼ਿੰਦਗੀ ਖਰਾਬ ਆ, ਇਹਦੇ ਨਾਲੋਂ ਤਾਂ ਇਹ ਤੋਂ ਦੂਰ ਹੋਈ ਚੰਗਾ। ਸ਼ਰਾਬ ਅਸਲ ਮੇਰੇ ਨਾਨਕੇ ਤੇ ਮੈਂ ਰਹਿਣਾ ਨਾਨਕੇ ਘਰਾਂ ਅਤੇ ਦਾਦਕੇ ਪਰਿਵਾਰ 'ਚ ਹੈ ਹੀ ਵੱਧ ਆ।
ਨਾਨਕੇ ਪਰਿਵਾਰ 'ਚ ਵੀ ਅਕੇ ਸਕੇ ਵੀ ਸਾਡਾ ਤਾਂ ਨਾਨਕੇ ਪਰਿਵਾਰ 'ਚ ਤਾਂ ਇਹ ਹਾਲ ਆ ਵੀ ਸਾਡੇ ਗਿਣੀ ਸ਼ਰਾਬੀ ਜਾਂਦੇ ਨੇਗੇ, ਦਾਰੂ ਪੀਣੇ ਵੱਧ ਤਰਜੀਹ ਦਿੰਦੇ ਨੇਗੇ, ਵੀ ਵੱਡੇ ਸ਼ਰਾਬੀ ਪਿੰਡ 'ਚ ਵੱਜਦੇ ਸੀ। ਆਉਣ ਦਾ ਕਾਰਨ ਤਾਂ ਇਹ ਸੀਗਾ ਵੀ ਪਹਿਲਾਂ ਪਹਿਲ ਤਾਂ ਬੰਦਾ ਨੂੰ ਸਮਝ ਹੀ ਨਹੀਂ ਹੁੰਦੀ ਮੈਂ ਇਹ ਨਸ਼ਾ ਕਰ ਕਿਉਂ ਰਿਹਾ। ਇੱਕ ਦੇਖੋ ਦੇਖੀ ਵੱਧ ਹੁੰਦੀ ਆ ਨਸ਼ੇ ਦੀ ਵੀ, ਹਾਂ ਐਂ ਸੀ ਵੀ ਇਹ ਪੀ ਜਾਂਦੇ ਨੇ, ਘਰੇ ਪੀ ਜਾਂਦੇ ਨੇ ਜਾਂ ਹੋਰ ਆਸ ਪਾਸ ਆ ਇਹੋ ਜਿਹਾ ਮਾਹੌਲ ਵੀ ਇਹ ਪੀ ਲੈਂਦੇ ਨੇ, ਆਪਾਂ ਪੀ ਲਾਂਗੇ, ਕਿੱਡੀ ਗੱਲ ਹੋ ਜੂਗੀ। ਫਿਰ ਜਦੋਂ ਬੰਦਾ ਕੋਈ ਨਸ਼ਾ ਕਰਦਾ ਹੈਗਾ, ਨਵੀਂ ਉਮਰ 'ਚ ਕਰਦਾ, ਤਾਂ ਉਹ ਹੋਰ ਤਰ੍ਹਾਂ ਦਾ ਅਹਿਸਾਸ ਲੈਂਦਾ ਹੈਗਾ ਅਤੇ ਉਹ ਅਹਿਸਾਸ ਲੈਂਦੇ ਹੀ ਉਹ ਬੰਦਾ ਨਸ਼ੇ ਦੀ ਐਡਿਕਸ਼ਨ 'ਚ ਵਧ ਜਾਂਦਾ, ਆਦਤ ਵੱਲ ਪੈ ਜਾਂਦਾ। ਉਹਨੂੰ ਜਿਹੜਾ ਸਵਾਦ ਪਹਿਲੇ ਦਿਨ ਆਉਂਦਾ, ਮੁੜ ਕੇ ਕਦੇ ਜ਼ਿੰਦਗੀ 'ਚ ਆਉਂਦਾ ਨਹੀਂ ਹੈਗਾ ਅਤੇ ਉਹ ਸਵਾਦ ਦੇ ਚੱਕਰਾਂ 'ਚ ਹੀ ਉਹ ਘੁੰਮ ਜਾਂਦਾ ਹੈਗਾ। ਫਿਰ ਉਹੋ ਜਿਹੀ ਬੰਦੇ ਦੀ ਸਟੱਡੀ ਨਿਰਭਰ ਕਰਦੀ ਹੈ, ਰਹਿਣ ਸਹਿਣ ਜੁੰਡਲੀ ਉਹੋ ਜਿਹੀ ਨਿਰਭਰ ਕਰਦੀ ਹੈਗੀ ਬੰਦੇ ਵੀ ਉਹ ਕਿਹੋ ਜਿਹੇ ਬੰਦਿਆਂ ਨਾਲ ਰਹਿ ਰਹਿ ਰਿਹਾ। ਹਾਂ, ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਜੇ ਮੈਂ ਸ਼ਰਾਬ ਵੇਲੇ ਕਿਸੇ ਹੋਰ ਬੰਦਿਆਂ ਨਾਲ, ਹੋਰ ਨਸ਼ੇ ਵਾਲਿਆਂ ਨਾਲ ਬੈਠਣ ਲੱਗ ਜਾਂਦਾ, ਵੀ ਮੈਂ ਉਹ ਵੀ ਨਸ਼ੇ ਕਰ ਲੈਣੇ ਸੀਗੇ ਜਿਹੜੇ ਵੀ ਛੱਡੇ ਵੀ ਨਹੀਂ ਜਾ ਸਕਦੇ। ਛੱਡਿਆ ਤਾਂ ਸਭ ਕੁਝ ਹੀ ਜਾ ਸਕਦਾ ਵੀ, ਵੈਸੇ ਵੀ ਐਡਿਕਸ਼ਨ ਭੈੜੀ ਆ ਉਹਨਾਂ ਦੀ। ਅਤੇ ਸ਼ਰਾਬ ਪੀਣ ਵਾਲਾ ਮਾਹੌਲ ਬਣਦਾ ਹੁੰਦਾ, ਮਾਹੌਲ ਦੇ ਜਦੋਂ ਬੰਦੇ ਮਿਲਣ ਲੱਗ ਗਏ ਤਾਂ ਸ਼ਰਾਬ ਉਦੋਂ ਵੱਧ ਪੀਣ ਲੱਗ ਗਏ। ਜਦੋਂ ਮੈਂ ਸ਼ਰਾਬ ਪੀਣ ਲੱਗਿਆ, ਅਸਲ ਮੇਰੀ ਉਮਰ ਦਾ ਉਹ ਗੋਲਡਨ ਪੀਰੀਅਡ ਸੀਗਾ ਜਿਹਦੇ 'ਚ ਮੈਂ ਬਹੁਤ ਕੁਛ ਕਰ ਸਕਦਾ ਸੀਗਾ, ਬਹੁਤ ਬਹੁਤ ਕੁਝ ਉਹ ਉਮਰ 'ਚ ਮੈਂ ਨਹੀਂ ਵੀ ਕਰਨਾ ਸੀਗਾ। ਪਾਇਆ ਤਾਂ ਮੈਂ ਵੀ ਘੱਟੋ ਘੱਟ 8-9 ਸਾਲ ਸ਼ਰਾਬ ਪੀਤੀ ਆ, ਪਾਇਆ ਤਾਂ ਇਹ 'ਚ ਕੁਛ ਵੀ ਨਹੀਂ ਹੈਗਾ। ਪੜ੍ਹਨ ਨੂੰ ਬਹੁਤ ਹੁਸ਼ਿਆਰ ਸੀਗਾ, ਹੋਰ ਚੀਜ਼ਾਂ ਬਹੁਤ ਮੇਰੇ ਪੱਖ 'ਚ ਸੀਗੀਆਂ, ਮੈਂ ਉਹ ਸਾਰੀਆਂ ਦੂਰ ਕੀਤੀਆਂ। ਪਹਿਲੀ ਗੱਲ ਤਾਂ ਜਦੋਂ ਸ਼ਰਾਬ ਪੀਣ ਦੇ ਨਸ਼ੇ 'ਚ ਵਧਿਆ ਅਤੇ ਆਪਦਾ ਭਰੋਸਾ ਹਾਰਿਆ ਮੈਂ ਲੋਕਾਂ ਮੂਹਰੇ, ਭਰੋਸਾ ਹਾਰਿਆ। ਦੂਜੀ ਗੱਲ ਆ ਵੀ ਪੈਸੇ ਦਾ ਘਾਣ ਤਾਂ ਇਹ 'ਚ ਹੁੰਦੀ ਹੈਗਾ, ਇਹ ਕਿਸੇ ਵੀ ਨਸ਼ੇ 'ਚ ਵਗ ਜਾਓ, ਪੈਸੇ ਦਾ ਘਾਣ ਵੀ ਹੋਇਆ, ਆਪਦੀ ਸਿਹਤ ਦਾ ਵੀ ਕੀਤਾ ਨਾਲ। ਤਾਂ ਮੇਨ ਗੱਲ ਤਾਂ ਜਦੋਂ ਬੰਦੇ ਕੋਲ ਸਿਹਤ ਹੀ ਨਹੀਂ ਹੈਗੀ ਵੀ ਬੰਦਾ ਉਹ ਕੀ ਹੈਗਾ, ਵੀ ਆਪਦੀ ਸਿਹਤ ਦੀ ਵੀ ਬਹੁਤ ਘਾਣ ਕੀਤਾ ਮੈਂ। ਦੂਜਾ ਪਾਉਣ ਦਾ ਕਾਰਨ ਇਹ ਆ ਦੂਜਾ ਵੀ ਜਦ ਨਸ਼ਾ ਛੱਡਿਆ ਅਤੇ ਉਦੋਂ ਬਾਅਦ ਫਿਰ ਸਮਝ ਆਈ ਵੀ ਅਸਲ ਦੁਨੀਆ ਹੈ ਕੀ ਆ, ਦੁਨੀਆ ਨੂੰ ਆਪਾਂ ਸਮਝਣਾ ਕਿਵੇਂ ਆ ਅਤੇ ਦੁਨੀਆ ਨਾਲ ਚੱਲਣਾ ਕਿਵੇਂ ਆ, ਚੰਗੇ ਪੱਖ ਕੀ ਨੇ, ਮਾੜੇ ਪੱਖ ਕੀ ਨੇ। ਉਹ ਸ਼ਰਾਬ ਛੱਡਣ ਤੋਂ ਬਾਅਦ ਅਤੇ ਸ਼ਰਾਬ ਛੱਡਣ ਦੇ ਵਿੱਚ ਇੱਕ ਕਾਰਨ ਬਣਿਆ ਸੀ ਮੇਰਾ ਪੜ੍ਹਨ ਦਾ, ਵੀ ਕੋਈ ਸਰੀਰ ਨੂੰ ਹੋਰ ਨਸ਼ਾ ਦਿੱਤਾ ਜਾਵੇ, ਉਹ ਨਸ਼ਾ ਇਹ ਨਾ ਹੋਵੇ ਵੀ ਸ਼ਰਾਬ ਛੱਡੀ ਆ ਤਾਂ ਕੋਈ ਗੋਲੀਆਂ ਖਾਣ ਲੱਗ ਜਾਓ, ਜਾਂ ਕੋਈ ਹੋਰ ਨਸ਼ਾ ਛੱਡਿਆ ਭਈ ਵੀ ਚਿੱਟਾ ਛੱਡਿਆ ਗਾ, ਅਫੀਮ ਖਾਣ ਲੱਗ ਜਾਓ, ਭੁੱਕੀ ਖਾਣ ਲੱਗ ਜਾਓ। ਉਹ ਇਹੋ ਜਿਹਾ ਨਸ਼ਾ ਹੋਵੇ ਜਿਹੜਾ ਕੋਈ ਨਸ਼ਾ ਹੀ ਵੱਖਰਾ ਹੋਵੇ। ਅਤੇ ਮੈਨੂੰ ਪੜ੍ਹਨ ਦਾ ਲੱਗਿਆ, ਘਰ 'ਚ ਕਿਤਾਬਾਂ ਤਾਂ ਮੇਰੇ ਪਹਿਲਾਂ ਵੀ ਸੀਗੀ, ਕਾਮਰੇਡ ਪਰਿਵਾਰ ਸੀਗਾ, ਉਹਦੇ ਕਰਕੇ ਕਿਤਾਬਾਂ ਤਾਂ ਪਹਿਲਾਂ ਵੀ ਸੀ, ਪਰ ਪਹਿਲਾਂ ਪੜ੍ਹੀਆਂ ਪੁੜ੍ਹੀਆਂ ਨਹੀਂ ਇੰਨੀਆਂ ਹੈਗੀਆਂ ਸੀਗੀਆਂ। ਇੱਕ ਦੋ ਕਿਤਾਬਾਂ ਹੀ ਪੜ੍ਹੀਆਂ ਸੀਗੀਆਂ, ਉਦੋਂ ਇੰਨਾ ਕੋਈ ਪੜ੍ਹਨਾ ਹੈ ਨਹੀਂ ਸੀ। ਜਦੋਂ ਫਿਰ ਸ਼ਰਾਬ ਛੱਡਣ ਤੋਂ ਬਾਅਦ ਪੜ੍ਹਨ ਵੱਲ ਆਏ, ਫਿਰ ਬਹੁਤ ਚੰਗਾ ਸਾਹਿਤ ਪੜ੍ਹਿਆ। ਉਹ ਸਾਹਿਤ ਨੇ ਸ਼ਰਾਬ ਨੂੰ ਦੂਰ ਕੀਤਾ ਮੇਰੇ ਤੋਂ, ਨਹੀਂ ਸ਼ਾਇਦ ਮੈਨੂੰ ਇਹ ਲੱਗਦਾ ਮੈਂ ਦੁਬਾਰੇ ਫੇਰ ਉਸੇ ਰਾਹ 'ਤੇ ਵਗ ਜਾਂਦਾ। ਜਦੋਂ ਮੈਂ ਸ਼ਰਾਬ ਛੱਡਣ ਦਾ ਜਮਾਂ ਪੱਕਾ ਮਨ ਬਣਾ ਲਿਆ ਵੀ ਜਾਂ ਤਾਂ ਹੁਣ ਮਰਾਂਗੇ ਜਾਂ ਸ਼ਰਾਬ ਪੀਵਾਂਗੇ, ਵੀ ਜਿੱਦੇ ਸ਼ਰਾਬ ਪੀ ਲਈ ਉੱਦੇ ਮਰਾਂਗੇ, ਇਹ ਗੱਲ ਸੋਚੀ ਹੋਈ ਸੀ ਮੇਰੀ। ਫਿਰ ਜਦੋਂ ਹੋਰਾਂ ਨਾਲ ਜਿਨ੍ਹਾਂ ਨੇ ਨਸ਼ੇ ਛੱਡੇ ਸੀਗੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਵੀ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਆਹ ਸਿਸਟਮ 'ਚ ਰਹਿਣਾ ਤੁਸੀਂ ਨੇ, ਆਹ ਗੱਲਾਂ ਕਰਨੀਆਂ ਨੇਗੀਆਂ, ਆਹ ਚੀਜ਼ਾਂ ਤੋਂ ਦੂਰ ਰਹਿਣਾ। ਅਤੇ ਮੈਂ ਇੱਕ ਦੋ ਬੰਦਿਆਂ ਨਾਲ ਜਿਨ੍ਹਾਂ ਨਾਲ ਗੱਲ ਕੀਤੀ, ਮੈਂ ਕਿਹਾ ਬਈ ਯਾਰ ਮੈਂ ਪੜ੍ਹ ਸਕਦਾ ਗਾ। ਉਹ ਕਹਿੰਦੇ ਬਾਈ ਫਿਰ ਤੇਰੇ ਲਈ ਇਹ ਚੀਜ਼ਾਂ ਬਹੁਤ ਚੰਗੀਆਂ ਹੋਣਗੀਆਂ ਜੇ ਤੂੰ ਪੜ੍ਹ ਸਕਦਾ। ਪਹਿਲਾਂ ਜਦੋਂ ਮੈਂ ਕਿਹਾ ਵੀ ਪੜ੍ਹਨ ਦਾ ਇਹ ਗੱਲ ਆ ਵੀ ਮੇਰੇ ਘਰੇ ਹੈਗਾ ਗਾ ਥੋੜ੍ਹਾ ਜਿਹਾ ਸਾਹਿਤ ਇਹੋ ਜਿਹਾ ਵੀ ਉਹ ਹਾਈ ਲੈਵਲ ਦਾ ਕਾਮਰੇਡ ਮਾਰਕਸਵਾਦ ਪਿਆ ਗਾ ਵੱਧ, ਵੀ ਉਹ ਮੈਂ ਕਿਹਾ ਯਾਰ ਮੈਨੂੰ ਨਹੀਂ ਲੱਗਦੀਆਂ ਚੰਗੀਆਂ ਹਜੇ, ਵੀ ਕਿਤਾਬਾਂ ਤਾਂ ਸਾਰੀਆਂ ਚੰਗੀਆਂ ਹੁੰਦੀਆਂ ਨੇਗੀਆਂ, ਵੀ ਮੈਨੂੰ ਉਹ ਪੜ੍ਹਨੀਆਂ ਹਜੇ ਵੀ ਨਾ ਤਾਂ ਸਮਝ ਆਉਂਦੀਆਂ ਨੇ, ਨਾ ਹੀ ਓਡਾ ਆਪਦਾ ਗਿਆਨ ਆ, ਵੀ ਨਾ ਹੀ ਹਜੇ ਮੈਨੂੰ ਉਹਨਾਂ ਦੀ ਲੋੜ ਜਿਹੀ ਲੱਗਦੀ ਆ। ਵੀ ਫਿਰ ਹਲਕੇ ਫੁਲਕੇ ਨਾਵਲਾਂ ਤੋਂ ਸਟਾਰਟ ਕੀਤਾ। ਨਾਵਲਾਂ ਤੋਂ ਸਟਾਰਟ ਹੁੰਦੇ ਹੋਏ ਫਿਰ ਜਦੋਂ ਐਨ ਪੜ੍ਹਨ ਦਾ ਵੀ ਹਾਂ ਗੜੁੱਚ ਹੋ ਗਏ ਅਤੇ ਉਹਨਾਂ ਨੂੰ ਸਾਹਿਤ ਨੂੰ ਫੀਲ ਕਰਨ ਲੱਗ ਗਏ ਆਪਦੇ ਅੰਦਰ ਵੀ ਹਾਂ ਯਾਰ ਵੀ ਉਹ ਉਹਨਾਂ ਬਾਰੇ ਸੋਚਣਾ ਵੀ ਇਹ ਲੇਖਕ ਨੇ ਕਿਵੇਂ ਲਿਖਤੀ ਹੋਊ ਇਹ ਗੱਲ, ਜੇ ਕੋਈ ਚੰਗੀ ਗੱਲ ਹੋਣੀ ਇਹ ਵੀ ਸੋਚਣਾ ਵੀ ਇਹ ਲੇਖਕ ਨੇ ਕਿਵੇਂ ਲਿਖੀ ਆ, ਮਾੜੀ ਗੱਲ ਹੋਣਾ ਉਹ ਵੀ ਸੋਚਣਾ ਵੀ ਇਹ ਗੱਲ ਲਿਖਣ ਦੀ ਉਹਨੂੰ ਲੇਖਕ ਨੂੰ ਲੋੜ ਨਹੀਂ ਹੈਗੀ ਸੀ ਵੀ ਇਹ ਕਿਉਂ ਲਿਖੀ ਗਈ। ਅਤੇ ਕਿਤਾਬਾਂ ਨੇ ਮੇਰਾ ਔਰਾ ਸੀ ਜਿਹੜਾ ਦਾਇਰਾ ਸੀ ਲੋਕਾਂ 'ਚ, ਉਹ ਚੰਗੇ ਲੋਕਾਂ ਨਾਲ ਬਹੁਤ ਮਿਲਾਇਆ ਮੈਨੂੰ ਕਿਤਾਬਾਂ ਪੜ੍ਹਨ ਕਰਕੇ। ਪਹਿਲੀ ਵਾਰ ਤਾਂ ਜਦੋਂ ਮੈਨੂੰ ਹੁਣ ਵੀ ਯਾਦ ਆ, ਮੈਂ ਪਟਿਆਲੇ ਪੁਸਤਕ ਮੇਲਾ ਆ ਗਿਆ ਅਤੇ ਮੈਨੂੰ ਕਿਸੇ ਬੰਦੇ ਨੇ ਫੋਟੋ ਫੇਸਬੁੱਕ ਤੋਂ ਤੁਰੀ ਫਿਰਦੀ ਫੋਟੋ ਜਿਹੀ ਆ ਗਈ। ਮੈਂ ਘਰੇ ਗੱਲ ਕੀਤੀ ਵੀ ਮਹਾਂ ਵੀ ਮੇਲੇ 'ਤੇ ਜਾਣਾ ਹੈ, ਅਤੇ ਘਰੇ ਮੇਰੇ ਉਦੋਂ ਡਰ ਜਾ ਹੁੰਦਾ ਸੀ ਵੀ ਇਹ ਬਾਹਰੇ ਨਿਕਲੂਗਾ ਫੇਰ ਨਾ ਕਿਤੇ, ਵੀ ਹੁਣ 4-5 ਮਹੀਨੇ ਹੋ ਗਏ ਇਹਨੂੰ ਵਧੀਆ ਸ਼ਰਾਬ ਪੀਤੀ ਨਹੀਂ, ਵਧੀਆ ਰਹਿ ਰਿਹਾ। ਦਰਅਸਲ ਮੈਂ ਆਪਦੇ ਆਪ ਨੂੰ ਕੈਦ ਜਿਹਾ ਕਰ ਲਿਆ ਸੀਗਾ ਸ਼ਰਾਬ ਛੱਡਣ ਤੋਂ ਬਾਅਦ ਵੀ ਨਹੀਂ ਆਪਾਂ ਲੋਕਾਂ 'ਚ ਹੀ ਨਹੀਂ ਜਾਣਾ ਹੈਗਾ, ਵੀ ਮੂੰਹ ਕਿਹੜੇ ਮੂੰਹ ਦਿਖਾਵਾਂਗੇ ਜਿਹੜੇ ਲੋਕਾਂ ਤੋਂ ਆਪਾਂ ਨੇ ਰੁਪਈਏ ਵੀ ਮੰਗੇ ਨੇ, ਵੀ ਹਾਂ ਯਾਰ ਵੀ ਉਹਨਾਂ ਨੂੰ ਪਤਾ ਹੀ ਹੁੰਦਾ ਸੀ ਲੋਕਾਂ ਨੂੰ, ਅਗਲਾ ਖਹਿੜਾ ਛਡਾਉਂਦਾ ਨਸ਼ੇ ਵਾਲੇ ਬੰਦੇ ਤੋਂ 100-200 ਦੇ ਕੇ ਵੀ ਪਰਾਂ ਖਹਿੜਾ ਛਡਾ, ਵੀ ਇਹਨਾਂ ਤੋਂ ਪੈਸੇ ਹੀ ਮੰਗੇ ਨੇ, ਇਹਨਾਂ ਮੂਹਰੇ ਮੂੰਹ ਕਿਵੇਂ ਲੈ ਕੇ ਜਾਣਾ। ਮੈਂ ਘਰੇ ਗੱਲ ਕੀਤੀ, ਮੈਂ ਕਿਹਾ ਵੀ ਮੈਂ ਮੇਲੇ 'ਤੇ ਜਾਣਾ। ਚੱਲ ਮੇਰੀ ਘਰ ਵਾਲੀ ਨੂੰ ਤਾਂ ਥੋੜ੍ਹਾ ਜਿਹਾ ਹੈਗਾ ਸੀ ਸ਼ੱਕ ਵੀ ਇਹ ਕਿਤੇ ਜਾ ਕੇ ਮੇਲੇ 'ਤੇ ਪੀ ਨਾ ਲਵੇ, ਕਿਉਂਕਿ ਪਹਿਲਾਂ ਬਾਹਰ ਅੰਦਰ ਜਾਣਾ ਮੇਰਾ ਬਹੁਤ ਸੀਗਾ ਵੀ ਉੱਥੇ ਜਾ ਕੇ ਫੇਰ ਨਾ ਪੀ ਲੇ। ਪਰ ਮੇਰੀ ਮਾਂ ਦਾ ਉਹੀ ਪੜ੍ਹੇ ਹੋਣ ਦਾ ਫਾਇਦਾ ਇਹ ਸੀਗਾ, ਉਹ ਕਹਿੰਦੀ ਵੀ ਨਹੀਂ ਇਹਨੂੰ ਜਾਣ ਦੇ, ਇਹ ਚੰਗੇ ਪਾਸੇ ਜਾਂਦਾ ਗਾ, ਵੀ ਉੱਥੋਂ ਕੁਛ ਸਿੱਖ ਕੇ ਆਊ। ਪਟਿਆਲੇ ਗਿਆ, ਉੱਥੇ ਜਾ ਕੇ ਤੁਰਿਆ ਫਿਰਿਆ ਮੇਲੇ 'ਚ, ਦੇਖਿਆ ਪੁਸਤਕ ਮੇਲਾ ਲੱਗਿਆ ਹੋਇਆ ਯੂਨੀਵਰਸਿਟੀ। ਯੂਨੀਵਰਸਿਟੀ ਤਾਂ ਪਹਿਲਾਂ ਵੀ ਜਾਂਦੇ ਸੀ, ਪਹਿਲਾਂ ਦਾਰੂ ਪੀ ਕੇ ਜਾਂਦੇ ਸੀਗੇ। ਉੱਦੇ ਮੈਨੂੰ ਇਹ ਗੱਲ ਲੱਗਦੀ ਆ ਵੀ ਹਾਂ ਵੀ ਉੱਦੇ ਮੈਂ ਅਸਲ ਯੂਨੀਵਰਸਿਟੀ ਉੱਦਾਂ ਹੀ ਗਿਆ ਗਾ।
ਚੱਲ ਮੇਲੇ ਉਹ ਇੰਨੀ ਕਿਤਾਬਾਂ ਨਹੀਂ ਸਮਝਣਾ ਮੇਲੇ 'ਚ ਜਾ ਕੇ ਵੀ ਕਿਹੜੀ ਖਰੀਦਣੀ ਆ, ਕਿਹੜੀ ਨਹੀਂ। ਫਿਰ ਉਹ ਪੁੱਛ ਪਛਾ ਕੇ ਲੋਕਾਂ ਤੋਂ ਵੀ ਹਾਂ, ਕਈ ਆਪ ਨੂੰ ਚੰਗੀਆਂ ਲੱਗਦੀਆਂ ਸੀ ਕਈ ਗੱਲਾਂ। ਅਤੇ ਫਿਰ ਉੱਥੋਂ ਮੈਨੂੰ ਉੱਦਾਂ ਮੈਂ 5000 ਦੀਆਂ ਕਿਤਾਬਾਂ ਖਰੀਦ ਕੇ ਲਿਆਇਆ ਸੀਗਾ ਪਹਿਲੀ ਵਾਰ ਆਪਦੇ ਹੱਥ ਨਾਲ ਮੇਲੇ 'ਚੋਂ। ਫਿਰ ਉਹ ਮੇਲੇ 'ਚੋਂ ਖਰੀਦਣ ਤੋਂ ਬਾਅਦ ਕਿਤਾਬਾਂ ਵਾਲੇ ਲੋਕਾਂ ਨਾਲ ਲਿੰਕ ਵੱਧ ਗਏ, ਗੱਲਾਂ ਬਾਤਾਂ ਵੀ ਉਹ ਕਿਤਾਬਾਂ 'ਤੇ ਬਹੁਤ ਹੋਣ ਲੱਗ ਗਈਆਂ ਜਿਹੜੀਆਂ ਸੁਣੇ। ਲੇਖਕਾਂ ਨੂੰ ਵੀ ਮੈਂ ਇੱਕ ਦੋ ਨੂੰ ਮਿਲਿਆ ਉਹ ਦਿਨਾਂ 'ਚ, ਹੁਣ ਤਾਂ ਮਿਲਦੇ ਰਹਿਣਾ ਲਗਭਗ। ਅਤੇ ਕਿਤਾਬਾਂ ਨੇ ਮੇਰੀ ਜ਼ਿੰਦਗੀ 'ਚ ਮੈਨੂੰ ਇਹ ਲੱਗਦਾ ਵੀ ਮੇਰਾ ਚੰਗਾ ਸਾਥੀ ਮੇਰੀਆਂ ਕਿਤਾਬਾਂ ਬਣ ਗਈਆਂ। ਕਿਤਾਬਾਂ ਸਾਹਿਤ ਪੜ੍ਹਨ ਨਾਲ ਫਿਰ ਮੈਂ ਜਿਹੜੇ ਲੋਕਾਂ ਦੇ ਮੂਹਰੇ ਪਿੰਡ 'ਚ ਜਾਣ ਤੋਂ ਵੀ ਕਤਰਾਉਂਦਾ ਸੀ ਵੀ ਯਾਰ ਵੀ ਨਹੀਂ ਇਹਨਾਂ ਮੂਹਰੇ ਜਾਣਾ ਨਹੀਂ, ਉਹ ਵੀ ਉਹਨਾਂ ਨੇ ਹੌਸਲਾ ਦਿੱਤਾ ਵੀ ਨਹੀਂ ਜਾਣਾ ਚਾਹੀਦਾ। ਉਹ ਮਾੜਾ ਦੌਰ ਸੀ ਵੀ ਉਹ ਗੁਜ਼ਰ ਗਿਆ ਸ਼ਰਾਬ ਵਾਲਾ, ਵੀ ਹੁਣ ਚੰਗਾ ਦੌਰ ਆ ਵੀ ਇਹ 'ਚ ਆਪਾਂ ਨੂੰ ਜਾਣਾ ਚਾਹੀਦਾ, ਗੱਲ ਕਰਨੀ ਚਾਹੀਦੀ ਆ ਸਾਰੇ ਵਿਸ਼ਿਆਂ 'ਤੇ, ਸਮਾਜਿਕ ਵਿਸ਼ਿਆਂ 'ਤੇ, ਲੋਕਾਂ ਬਾਰੇ ਸਾਰੀ ਗੱਲ ਆਪਾਂ ਨੂੰ ਕਰਨੀ ਚਾਹੀਦੀ ਆ। ਅਤੇ ਕਿਤਾਬਾਂ ਨੇ ਜ਼ਿੰਦਗੀ ਦੇ ਵਿੱਚ ਹੁਣ ਤਾਂ ਇਹ ਲੱਗਦਾ ਵੀ ਜੇ ਕਿਤੇ ਮੈਂ ਪਹਿਲਾਂ ਕਿਤਾਬਾਂ ਪੜ੍ਹਦਾ ਹੁੰਦਾ ਤਾਂ ਅੱਜ ਮੈਂ ਇਸ ਤੋਂ ਵੀ ਵਧੀਆ ਇਨਸਾਨ ਦੇ ਰੂਪ 'ਚ ਸਮਾਜ 'ਚ ਪੇਸ਼ ਹੁੰਦਾ, ਚੰਗਾ ਰੂਪ ਲੈ ਕੇ ਪੇਸ਼ ਹੁੰਦਾ। ਜੇ ਮੈਂ ਕਿਤਾਬਾਂ ਨਾਲ ਪਹਿਲਾਂ ਤੋਂ ਕਿਤੇ ਕੁਦਰਤੀ ਜੁੜਿਆ ਹੁੰਦਾ ਅਤੇ ਨਾ ਇਹ ਸ਼ਰਾਬ ਵਾਲੇ ਕੰਮ 'ਚ ਪੈਣਾ ਸੀ, ਨਾ ਹੋਰ ਪੁੱਠੇ ਸਿੱਧੇ ਕੰਮ ਕਰਨੇ ਸੀਗੇ। ਕਿਉਂਕਿ ਸ਼ਰਾਬ ਦਾ ਜਦੋਂ ਬੰਦਾ ਨਸ਼ਾ ਲੱਗਦਾ, ਨਸ਼ਾ ਪਹਿਲਾਂ ਤਾਂ ਘੈਂਟ ਬਣਨ 'ਤੇ ਹੀ ਲੱਗਦਾ ਹੁੰਦਾ। ਮੇਰੇ 'ਚ ਵੀ ਇੱਕ ਘੈਂਟ ਬਣਨ ਵਾਲਾ ਕੀੜਾ ਜਿਹਾ ਹੈਗਾ ਸੀ ਕਿਤੇ ਨਾ ਕਿਤੇ ਵੀ ਘੈਂਟ ਬਣਾਂਗੇ ਵੀ ਐਂ ਆ, ਕਿਉਂਕਿ ਲੀਡਰੀ 'ਚ ਵੀ ਪਰਿਵਾਰ ਥੋੜ੍ਹਾ ਬਹੁਤਾ ਰਿਹਾ, ਥੋੜ੍ਹੀ ਬਹੁਤੀ ਚੱਲਦੀ ਵੀ ਸੀਗੀ ਪਿਓ ਦੀ, ਉਹਦੇ ਕਰਕੇ ਵੀ ਪੈਸੇ ਮੰਗੇ ਜੇ ਮਿਲ ਜਾਂਦੇ ਸੀ ਜੇਬ 'ਚੋਂ ਵੀ ਹਾਂ ਵੀ ਇੰਨੇ ਕੁ ਚਾਹੀਦੇ ਨੇ, ਉਹ ਮਿਲਦੇ ਸੀਗੇ। ਅਤੇ ਉਹ ਵਿਗੜੇ ਸੌਦੇ ਕਰਕੇ ਸ਼ਰਾਬ ਵਾਲੇ ਨਸ਼ੇ 'ਚ ਆਇਆ ਅਤੇ ਕਿਤਾਬਾਂ ਨੇ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਅਤੇ ਨਵਾਂ ਰਸਤਾ ਦਿੱਤਾ ਗਾ।